ਕਹਿੰਦਾ ਵੀ ਉਦੋਂ ਤਾਂ ਮੈਂ ਤੇਰੇ ਤੇ ਕਿਹਾ ਸੀਗਾ ਪੱਟ ਕੋਲੇ, ਕਹਿੰਦਾ ਅੱਜ ਮੈਂ ਤੇਰੇ ਕੇਸਾਂ 'ਤੇ ਥੁੱਕ ਕੇ ਦਿਖਾਣਾ ਤੈਨੂੰ, ਜੋ ਹੁੰਦਾ ਕਰ ਲਈ।
ਜੀ।
ਤੇ ਇਹ ਕਹਿ ਕੇ ਉਹਨੇ ਥੁੱਕਿਆ, ਵੀ ਪਤਾ ਸੀ ਸਰ ਉਹਨੂੰ, ਉਹਨੇ ਮੇਰੇ ਕਹਿ ਕੇ ਮੇਰੇ ਕੇਸਾਂ ਦੇ ਉੱਪਰ ਥੁੱਕਿਆ।
ਇਹ ਕਹਿ ਕੇ ਉਹਨੇ ਥੁੱਕਿਆ, ਯਾਨੀ ਕਿ ਉਹਨੂੰ ਬਖੂਬੀ ਪਤਾ ਸੀ ਉਹ ਕੀ ਕਰ ਰਿਹਾ।
ਇਤਨਾ ਕੁੱਤਾ ਚੁੱਕਿਆ ਜਾ ਚੁੱਕ ਲੈ, ਕੋਈ ਨਾ।
ਸਭ ਤੋਂ ਪਹਿਲਾਂ ਵਾਰ ਜੀ ਮੁੱਕਾ ਮਾਰਿਆ ਗਿਆ ਮੇਰੇ ਦਸਤਾਰ ਉੱਪਰ, ਦਸਤਾਰ ਲਾਹੀ ਗਈ। ਫਿਰ ਉਹਦਾ ਸਰਵਿਸ ਰਿਵਾਲਵਰ ਕੱਢਿਆ, ਸਰਵਿਸ ਰਿਵਾਲਵਰ ਦੀ ਬੈਟ ਹੁੰਦੀ ਜਿਹੜੀ ਬੈਕ ਸਾਈਡ, ਉਹ ਮੇਰੇ ਸਿਰ ਦੇ ਉੱਪਰ ਮਾਰੀ, ਮੇਰੇ ਦੰਦਾਂ ਤੇ ਮਾਰੀ, ਦੰਦ ਮੇਰੇ ਸਾਰੇ ਉੱਪਰ ਭੁਰ ਚੁੱਕੇ ਆ ਜੀ।
ਜੀ।
ਬੁੱਲਾਂ ਤੇ ਮਾਰੀ, ਬੁੱਲ ਸਾਰੇ ਫਟ ਚੁੱਕੇ ਸੀਗੇ। ਉਦੋਂ ਬਾਅਦ ਫਿਰ ਮੇਰੀ ਦਸਤਾਰ ਜਦੋਂ ਡਿੱਗੀ ਹੋਈ ਸੀ, ਮੈਂ ਚੱਕਣ ਲੱਗਿਆ, ਜਦੋਂ ਮੈਂ ਉਹਨਾਂ ਹੱਥ ਫੜਿਆ ਉਹਦੀ ਦਸਤਾਰ ਚੱਕਣ ਵਾਸਤੇ, ਜਿਹੜੇ ਨਾਲ ਦੇ ਉਹਦੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੇ ਵੀ ਰੋਕਣ ਰੋਕਣ ਦੇ ਚੱਕਰ ਦੇ ਵਿੱਚ ਮੇਰੇ ਤਿੰਨ ਚਾਰ ਚਪੇੜੇ ਮਾਰਤੇ ਜੀ। ਵੀ ਅੱਧੂ ਪਹਿਲਾਂ ਚਾਰ ਸਿੱਖ ਨੌਜਵਾਨ ਹੋਰ ਸੀ ਜਿਹੜੇ ਉਹਦੇ ਡਿੱਕੇ ਚੜੇ ਆ।
ਕੁੱਟਦੇ ਵੇਲੇ ਤੁਹਾਨੂੰ ਇਹ ਗੱਲ ਕਹਿੰਦਾ ਜਦੋਂ ਮਾਰਕੁੱਟ ਕਰ ਰਹੇ ਸੀ?
ਹਾਂਜੀ, ਜਦੋਂ ਮੈਨੂੰ ਕੁੱਟ ਚੁੱਕਿਆ ਸੀਗਾ ਉਹ, ਫਿਰ ਮੇਰੇ ਆ ਕੇ ਕੋਲ ਚਪੇੜ ਮਾਰੀ, ਫਿਰ ਉਹਨੇ ਮੈਨੂੰ ਸਾਰੀ ਘਟਨਾ ਦੱਸੀ ਵੀ ਤੂੰ ਪੰਜਵਾਂ ਜਿਹੜਾ ਮੇਰੇ ਡਿੱਕੇ ਚੜਿਆਂਗਾ। ਚਾਰ ਸਿੱਖ ਨੌਜਵਾਨ ਪਹਿਲਾਂ ਇਹਨੇ ਇਹ ਸੇਮ ਘਟਨਾ ਦੁਹਰਾਈ ਹੈ ਜੀ।
ਮੈਂ ਡੀਐਸਪੀ ਸਾਹਿਬ ਦੀਆਂ ਗੱਲਾਂ ਤੋਂ ਸਾਫ਼ ਜ਼ਾਹਿਰ ਹੁੰਦਾ ਵਾ ਉਹਨਾਂ ਨੇ ਆਪਣੇ ਮੁਲਾਜ਼ਮ ਨੂੰ ਬਚਾਉਣਾ। ਉਹ ਸਾਡੀ ਇੰਟਰੋਗੇਸ਼ਨ ਕਰ ਰਹੇ, ਤੁਸੀਂ ਕਿੱਥੋਂ ਆਏ, ਤੁਹਾਡਾ ਘਰ ਕਿੱਥੇ, ਕਿਹੜਾ ਸਾਰਾ ਆਪਣਾ ਕਿਰਾਏ ਤੇ ਦਿੱਤਾ। ਉਹ ਮੇਰੇ ਤੋਂ ਇਦਾਂ ਦੇ ਸਵਾਲ ਪੁੱਛਦੇ ਪਏ। ਮੈਂ ਕਿਹਾ, ਕਹਿੰਦੇ ਹਾਂ, ਉਹ ਕਹਿੰਦੇ ਜੀ ਮੈਂ ਫੈਕਟ ਵੈਰੀਫਾਈ ਕਰਾਂਗਾ, ਕੋਈ ਬਿਆਨ ਦੇਣ ਵਾਲਾ ਹੈਗਾ?
ਹੂੰ ਇੱਕ ਤਰੀਕੇ ਡਰਾਉਣ ਦੀ ਕੋਸ਼ਿਸ਼।
ਹੁਣ ਜਿਸ ਰੂਮ ਦੇ ਵਿੱਚ ਇਹਨੂੰ ਕੁੱਟ ਪਈ ਆ, ਉਹ 'ਚ ਚਾਰ ਮੁਲਾਜ਼ਮ ਸੀ, ਇਕੱਲਾ ਆਇਆ ਸੀ। ਹੁਣ ਉਹ ਮੁਲਾਜ਼ਮ ਦੇ ਖਿਲਾਫ ਕੌਣ ਬਿਆਨ ਦੇ ਦੇਗਾ ਜੀ? ਜਦੋਂ ਡੀਐਸਪੀ ਸਾਹਿਬ ਨੇ ਵਿਕਟਮ ਨੂੰ ਬੁਲਾਇਆ, ਇੱਥੋਂ ਜਾਂਦਾ ਐਸਐਚਓ ਸਾਹਿਬ ਰਸਤੇ 'ਚ ਮਿਲ ਕੇ ਇਹਨੂੰ ਪਤਾ ਕੀ ਕਹਿੰਦੇ ਆ? ਤੂੰ ਇਹਨਾਂ ਨੂੰ ਛੱਡ, ਧਰਨਾ ਤੁਰਨਾ ਰੋਜ਼ ਲੱਗੇ ਦੇ ਨੇ, ਤੂੰ ਮੇਰੇ ਕੋਲ ਆ, ਤੇਰੇ ਪੈਰੀ ਪਵਾ ਦਿੰਦੇ ਆ, ਮਾਫੀ ਮੰਗਾ ਦਿੰਦੇ ਆ, ਗੱਲ ਨੂੰ ਖਤਮ ਕਰ। ਇਹਨੂੰ ਅੱਜ ਹੁਣ ਕਿਹਾ ਵਾ।
ਹੁਣ ਤੁਸੀਂ ਦੱਸੋ, ਤੁਹਾਡੇ ਮਹਿਕਮੇ 'ਚ ਬੰਦਾ ਹੈ, ਏਐਸਆਈ ਤੁਸੀਂ ਭਰਤੀ ਕੀਤਾ, ਤੁਸੀਂ ਟ੍ਰੇਨ ਕੀਤਾ, ਉਹ ਐਦਾਂ ਦਾ ਤਸ਼ੱਦਦ ਜਿਹੜਾ ਸਾਡੇ ਨੌਜਵਾਨਾਂ ਤੇ ਕਰ ਰਿਹਾ ਹੈ, ਤੁਸੀਂ ਉਹਨੂੰ ਰੱਖ ਕੇ ਹੁਣ ਕੀ ਸਾਬਤ ਕਰਨਾ ਚਾਹੁੰਦੇ ਹੋ?
ਜੀ।
ਤੁਸੀਂ ਉਹਨੂੰ ਕਿਉਂ ਬਚਾ ਰਹੇ ਹੋ? ਤੁਸੀਂ ਇਹ ਕਾਨੂੰਨ ਤੇ ਜਿਹੜੇ ਬੰਦੇ ਧੱਬੇ ਨੇ, ਇਹਨਾਂ ਨੂੰ ਕਿਉਂ ਰੱਖਣਾ ਚਾਹੁੰਦੇ ਹੋ ਥਾਣੇ ਦੇ ਵਿੱਚ?
ਹੂੰ
ਬਾਹਰ ਕੱਢੋ ਇਹਨਾਂ ਨੂੰ, ਡਿਸਮਿਸ ਕੀਤਾ ਜਾਵੇ ਵੀਰ ਜੀ।
ਜੀ।
ਕਿਉਂ ਕਾਨੂੰਨ ਤੇ ਆਪਾਂ ਐਵੇਂ ਕਰ ਰਹੇ ਹਾਂ?
समाज में विष घोलने वाले लोग हैं ताकि फूट पड़े। ये ये वो लोग हैं।
ਜੀ।
ਔਰ ਇਹ ਪੜ੍ਹਿਆ ਲਿਖਿਆ ਬੰਦਾ ਇਨਸਾਨ ਹੋ ਕੇ ਕਿਹੜਾ ਅਹੁਦਾ ਏਐਸਆਈ ਬੰਦਾ ਹੈਗਾ, ਇਹ ਸਿਰਫ ਇੱਕ ਆਪਣੀ ਸਿੱਖ ਧਰਮ ਨੂੰ ਮਤਲਬ ਸਾਰੇ ਵੀ ਕਿਸੇ ਤਰ੍ਹਾਂ ਇਹਨਾਂ ਨੂੰ ਖਤਮ ਕੀਤਾ ਜਾਵੇ। ਉਹ ਤੇ ਜਿਹੜੇ ਪਹਿਲਾਂ ਆਏ ਉਹ ਨਹੀਂ ਖਤਮ ਰੱਖੇ, ਇਹ ਇਹ ਕੌਣ ਹੁੰਦੇ ਆ?
ਜੇ ਉਹਨੇ ਚੈਲੰਜ ਕੀਤਾ ਨਾ ਤੇ ਅਸੀਂ ਵੀ ਉਹ ਦਰੀਆਂ ਵਿਛਾ ਲਈਆਂ ਨੇ। ਜਦੋਂ ਤੱਕ ਉਹਨੂੰ ਸਸਪੈਂਡ ਨਹੀਂ ਕਰਦੇ, ਅਸੀਂ ਇੱਥੇ ਧਰਨਾ ਲਾਵਾਂਗੇ ਹੁਣ, ਕਿਉਂਕਿ ਇਹ ਸਾਡੀ ਆਣ ਦੀ ਗੱਲ ਹੈ, ਪੱਗ ਤੋਂ ਬਾਅਦ ਕੇਸਾਂ ਦੀ ਗੱਲ ਹੈ। ਬੇਅਦਬੀ ਕੇਸਾਂ ਦੇ ਜਿਹੜਾ ਥੁੱਕਿਆ, ਉਹ ਬਹੁਤ ਹੀ ਉਹਨੇ ਘਟੀਆ ਹਰਕਤ ਕੀਤੀ ਹੈ। ਮੈਂ ਤਾਂ ਲੱਗਦਾ ਉਹ ਥੋੜਾ ਮੈਂਟਲੀ ਅਪਸੈਟ ਬੰਦਾ ਹੋਇਆ ਲੱਗਦਾ।
ਸਿੱਖ ਦੱਬਦੀ ਨਹੀਂ, ਕੌਮ ਦੱਬਣ ਵਾਲੀ ਨਾ ਦੱਬੀ ਆ ਨਾ ਦੱਬੇਗੀ। ਉਹ ਤੇ ਪੂਰੀ ਦੁਨੀਆ ਸਿੱਖ ਆ। ਇਸ ਬੱਚੇ ਨਾਲ ਪੂਰੀ ਨਿਹੰਗ ਜਥੇਬੰਦੀਆਂ, ਕੌਮੀ ਇਨਸਾਫ ਮੋਰਚਾ ਨਾਲ ਨਾਲ ਲੱਗਾ ਹੋਇਆ। ਇਹ ਹੁਣੇ ਫੋਨ ਕਰਾਂ, ਸਾਰੇ ਬੰਦੇ ਆ ਜਾਣਗੇ, ਸਾਰੇ ਬੰਦੇ ਦੇ ਨਾਲ ਔਰ ਇਹਦਾ ਇਨਸਾਫ ਲੈ ਕੇ ਜਾਵਾਂਗੇ। ਉਹ ਦਰੀਆਂ ਵਿਛਾ ਲਈਆਂ ਨੇ, ਦਰੀਆਂ ਤੇ ਬੈਠਾਂਗੇ ਇੱਥੇ ਹੀ।
ਪੁਲਿਸ ਜਿਹੜੀ ਹੈ ਰਕਸ਼ਕ ਹੈ, ਭਕਸ਼ਕ ਬਣ ਗਈ ਹੈ। ਐਸਐਸਪੀ ਮੈਡਮ ਨੂੰ ਬੇਨਤੀ ਕਰਦੇ ਹਾਂ ਵੀ ਮੈਡਮ ਜੀ, ਚੰਡੀਗੜ੍ਹ ਦੀ ਪੁਲਿਸ ਬਹੁਤ ਵਧੀਆ ਹੈ, ਇਹੋ ਜਿਹੇ ਬੰਦਿਆਂ ਨੇ ਖਰਾਬ ਕਰ ਰੱਖੀ ਹੈ, ਇਹੋ ਜਿਹੇ ਬੰਦਿਆਂ ਨੂੰ ਡਿਸਮਿਸ ਕਰੋ।
ਚੰਡੀਗੜ੍ਹ ਪੁਲਿਸ ਉੱਤੇ ਦੋਸ਼ ਲੱਗੇ ਨੇ ਕਿ ਇੱਕ ਸਿੱਖ ਨੌਜਵਾਨ ਦੇ ਕੇਸਾਂ ਦੇ ਵਿੱਚ ਥੁੱਕਿਆ ਗਿਆ, ਕੁੱਟਮਾਰ ਕੀਤੀ ਗਈ, ਦਸਤਾਰ ਉਤਾਰੀ ਗਈ, ਫਿਰ ਕੇਸਾਂ ਦੇ ਵਿੱਚ ਥੁੱਕ ਸਿੱਟੀ ਗਈ ਤੇ ਥੁੱਕ ਸਿੱਟਣ ਵਾਲਾ ਇੱਕ ਏਐਸਆਈ ਦੇ ਅਹੁਦੇ ਤੇ ਤੈਨਾਤ ਹੈ। ਇਹ ਕਿਵੇਂ ਹੋਇਆ, ਉਸ ਦੇ ਕੀ ਕਾਰਨ ਨੇ, ਇਹ ਸਾਰੀਆਂ ਗੱਲਾਂ ਜਾਣਾਂਗੇ। ਰੋਸ ਵਜੋਂ ਇਕੱਠੀਆਂ ਹੋਈਆਂ ਜਥੇਬੰਦੀਆਂ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਜੋ ਮੈਟਰ ਸਾਹਮਣੇ ਆਇਆ ਕਿ ਸਿਰ ਦੇ ਵਿੱਚ ਥੁੱਕਿਆ ਗਿਆ, ਇੱਥੋਂ ਤੱਕ ਨੌਬਤ ਕਿਵੇਂ ਪਹੁੰਚ ਗਈ? ਕੋਈ ਕੋਈ ਨਿੱਜੀ ਰੰਜਿਸ਼ ਸੀ, ਕਿਸ ਕਰਕੇ ਕੀਤਾ ਗਿਆ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਆਪਣਾ ਬਾਈ ਸਰਵਿੰਦਰ ਸਿੰਘ ਇੱਥੇ ਕਿਸੇ ਹੋਰ ਕੇਸ ਦੇ ਮ- ਨਾਲ ਆਇਆ ਸੀ ਕਿ ਜੇ ਕਿ ਜਿਵੇਂ ਮੈਨੂੰ ਵੀ ਕੋਈ ਕਹਿੰਦਾ ਯਾਰ ਮੇਰਾ ਕੋਈ ਕੇਸ ਆ, ਨਾਲ ਚੱਲ ਪਾ ਮੇਰੇ, ਇਦਾਂ ਬਾਈ ਕਿਸੇ ਦੇ ਨਾਲ ਆਇਆ ਸੀ ਔਰ ਇਹ ਉਸ ਕਮਰੇ 'ਚ ਨਹੀਂ ਵੜਿਆ ਜਿਸ ਕਮਰੇ 'ਚ ਉਹਦਾ ਫੈਸਲਾ ਹੋ ਰਿਹਾ ਸੀ ਆਪਸ 'ਚ, ਜੋ ਸਾਹਮਣੇ ਮੁਲਾਜ਼ਮ ਬੈਠੇ ਸੀਗੇ।
ਹੂੰ
ਇਹ ਬਾਹਰ ਬੈਠਾ ਸੀ, ਉਸ ਕਮਰੇ ਦੇ ਬਾਹਰ ਕੁਰਸੀ ਲੱਗੀ ਆ, ਉੱਥੇ ਬੈਠਾ ਸੀ ਉਹਦੇ ਬਿਲਕੁਲ ਸਾਹਮਣੇ ਆਸ਼ੀਸ਼ ਕੁਮਾਰ ਦਾ ਜਿਹੜਾ ਕਮਰਾ ਸੀ, ਉਹਨੇ ਦੇਖਿਆ ਵੀ ਉਹੀ ਮੁੰਡਾ ਪੰਦਰਾਂ ਸੈਕਟਰ ਜਿਹਦੇ ਨਾਲ ਮੇਰਾ ਪਿਛਲੇ ਦਿਨੀ ਕਲੇਸ਼ ਹੋਇਆ ਸੀ।
ਜੀ। ਹੂੰ
ਉਹਨੇ ਇੱਕ ਮੁੰਡਾ ਭੇਜਿਆ, ਇਹਨੂੰ ਇੱਧਰ ਆ ਬੁਲਾ।
ਉਹ ਉਹ ਕਲੇਸ਼ ਕਿਸ ਗੱਲ ਨੂੰ ਸੀ?
ਉਹ ਕਲੇਸ਼ ਇਦਾਂ ਸੀਗਾ, ਪੰਦਰਾਂ ਸੈਕਟਰ ਜਿਹੜਾ ਆਸ਼ੀਸ਼ ਕੁਮਾਰ ਸਿਵਲ ਦੇ ਵਿੱਚ ਚਾਏ ਚੂਰੀ ਦੇ ਬਾਹਰ ਮੋਟਰਸਾਈਕਲ ਤੇ ਬੈਠਾ ਸੀ, ਉਹ ਥੁੱਕ ਰਿਹਾ ਸੀ।
ਜੀ
ਜਦੋਂ ਉਹ ਥੁੱਕ ਰਿਹਾ ਸੀ, ਇਹ ਬਾਈ ਕੋਲੋਂ ਲੰਘ ਰਿਹਾ ਸੀ, ਇਹਦੇ ਉੱਤੇ ਥੁੱਕ ਗਿਰ ਗਈ।
ਜੀ।
ਇਹਨੇ ਕਿਹਾ ਤੂੰ ਪਬਲਿਕ ਪਲੇਸ ਤੇ ਥੁੱਕ ਰਿਹਾ, ਤੂੰ ਮੇਰੇ ਉੱਤੇ ਕਿਉਂ ਥੁੱਕ ਰਿਹਾ? ਉਹਨੇ ਇਹਦਾ ਗਲਾਵਾ ਫੜ ਲਿਆ ਉੱਥੇ, ਅੱਠ ਤਰੀਕ ਦੀ ਗੱਲ ਹੈ।
ਜੀ।
ਆਸ਼ੀਸ਼ ਕੁਮਾਰ ਨੇ। ਇਹ ਉਦੋਂ ਤੱਕ ਇਹਨੂੰ ਨਹੀਂ ਪਤਾ ਸੀ ਵੀ ਉਹ ਮੁਲਾਜ਼ਮ ਹੈ, ਕਿਉਂਕਿ ਉਹ ਸਿਵਲ 'ਚ ਸੀਗਾ। ਚਲੋ ਉਹ ਬਹਿਸ ਜਿਹੜੀ ਆ ਲੜਾਈ ਦਾ ਰੂਪ ਬਣਿਆ, ਪਰ ਉੱਥੋਂ ਖਤਮ ਹੋ ਗਿਆ, ਕਿਉਂਕਿ ਇਹ ਦੋ ਜਾਣੇ ਸੀ, ਉਹ ਦਸ ਬਾਰਾਂ ਹਰਿਆਣਵੀ ਬੰਦੇ ਸੀਗੇ।
ਜੀ।
ਇਹਨਾਂ ਨੇ ਕਿਹਾ ਚਲੋ ਜਾਣ ਦਿਓ ਜੀ ਭਾਜੀ, ਛੱਡੋ, ਗਲਤੀ ਸ਼ਲਤੀ ਹੋ ਗਈ। ਇਹ ਨਿਕਲ ਗਏ ਉੱਥੋਂ ਦੀ।
ਜੀ।
ਹੁਣ ਅੱਠ ਤਰੀਕ ਮੈਟਰ ਕਲੋਜ਼ ਹੋ ਗਿਆ। ਹੁਣ ਇਹਨੂੰ ਕੀ ਪਤਾ ਵੀ ਉਹ ਏਐਸਆਈ ਲੱਗਾ ਉਰੇ। ਇਹ ਤਾਂ ਵਿਚਾਰਾ ਆਇਆ ਹੀ ਕਿਸੇ ਦੇ ਨਾਲ, ਬਾਹਰ ਬੈਠਾ ਸੀ ਵੀ ਬੰਦਿਆਂ ਦਾ ਅੰਦਰ ਮੈਟਰ ਸੌਰਟ ਆਊਟ ਹੋ ਰਿਹਾ, ਬਾਹਰ ਬੈਠ ਉਹਨੂੰ ਲੈ ਗਿਆ।
ਹੂੰ
ਅ- ਉਹਨਾਂ ਦਾ ਇੱਥੇ ਮੈਟਰ ਸੌਰਟ ਆਊਟ ਹੋ ਰਿਹਾ, ਆਪਣਾ ਆਪਣਾ ਕਲੇਸ਼ ਨਿਬੇੜ ਰਹੇ ਨੇ ਬੈਠ ਕੇ ਦੂਜੇ ਕਮਰੇ 'ਚ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਜਿਹੜਾ ਸਾਡੇ ਨਾਲ ਬੰਦਾ ਆਇਆ, ਦੂਜੇ ਰੂਮ 'ਚ ਉਹਦੀ ਪੱਗ ਉੱਤਰ ਗਈ।
ਯਾਨੀ ਕਿ ਉਹਨੇ ਪਹਿਚਾਨ ਲਿਆ ਕਿ ਫਿਰ ਰੰਜ ਕੱਢਿਆ।
ਹਾਂ ਬਿਲਕੁਲ। ਔਰ ਫਿਰ ਉਸ ਤੋਂ ਬਾਅਦ ਇਹ ਐਸਐਚਓ ਸਾਹਿਬ ਕੋਲ ਗਿਆ।
ਹੂੰ
ਹੁਣ ਕੀ ਹੈ ਇੱਥੇ ਜਿਹੜਾ ਹੈਗਾ ਵੈ, ਮੈਂ ਡੀਐਸਪੀ ਸਾਹਿਬ ਦੀਆਂ ਗੱਲਾਂ ਤੋਂ ਸਾਫ਼ ਜ਼ਾਹਿਰ ਹੁੰਦਾ ਵੈ, ਉਹਨਾਂ ਨੇ ਆਪਣੇ ਮੁਲਾਜ਼ਮ ਨੂੰ ਬਚਾਉਣਾ। ਉਹ ਸਾਡੀ ਇੰਟਰੋਗੇਸ਼ਨ ਕਰ ਰਹੇ, ਤੁਸੀਂ ਕਿੱਥੋਂ ਆਏ, ਤੁਹਾਡਾ ਘਰ ਕਿੱਥੇ, ਕਿਹੜਾ ਸਾਰਾ ਆਪਣਾ ਕਿਰਾਏ ਤੇ ਦਿੱਤਾ। ਉਹ ਮੇਰੇ ਤੋਂ ਇਦਾਂ ਦੇ ਸਵਾਲ ਪੁੱਛਦੇ ਪਏ। ਮੈਂ ਕਿਹਾ, ਕਹਿੰਦੇ ਹਾਂ, ਉਹ ਜਿੰਨੇ ਵੀ ਅੰਦਰ ਸਾਡੇ ਨਾਲ ਬੰਦੇ ਗਏ ਸੀ, ਛੇ ਜਾਣਿਆਂ ਦਾ ਸਾਡਾ ਇੱਕ ਗਰੁੱਪ ਗਿਆ ਸੀ ਅੰਦਰ ਗੱਲਬਾਤ ਕਰਨ।
ਹੂੰ ਇੱਕ ਤਰੀਕੇ ਡਰਾਉਣ ਦੀ ਕੋਸ਼ਿਸ਼ ਹੁੰਦੀ।
ਸਾਰਿਆਂ ਨਾਲ ਜਿਹਨੇ ਗੱਲਬਾਤ ਕੀਤੀ, ਤੁਸੀਂ ਕਿੱਥੋਂ ਆਏ, ਤੁਹਾਡਾ ਘਰ ਕਿੱਥੇ, A to Z ਉਹਨਾਂ ਨੇ ਸਾਡੇ ਪਤੇ ਲਿਖ ਲਏ। ਉਸ ਤੋਂ ਬਾਅਦ ਕੀ ਜੀ, ਉਹ ਕਹਿੰਦੇ ਵਿਕਟਮ ਨੂੰ ਬੁਲਾਓ। ਵਿਕਟਮ ਨੂੰ ਬੁਲਾ ਲਿਆ, ਸਾਰੀ ਗੱਲਾਂ ਉਹਨੇ ਪੁੱਛੀਆਂ। ਉਹ ਕਹਿੰਦੇ ਜੀ ਮੈਂ ਫੈਕਟ ਵੈਰੀਫਾਈ ਕਰਾਂਗਾ, ਕੋਈ ਬਿਆਨ ਦੇਣ ਵਾਲਾ ਹੈਗਾ? ਹੁਣ ਜਿਸ ਰੂਮ ਦੇ ਵਿੱਚ ਇਹਨੂੰ ਕੁੱਟ ਪਈ ਆ, ਉਹ 'ਚ ਚਾਰ ਮੁਲਾਜ਼ਮ ਸੀ, ਇਕੱਲਾ ਆਇਆ ਸੀ। ਹੁਣ ਉਹ ਮੁਲਾਜ਼ਮ ਦੇ ਖਿਲਾਫ ਕੌਣ ਬਿਆਨ ਦੇ ਦੇਗਾ ਜੀ?
ਹੂੰ ਕਿਉਂਕਿ ਇਹਦੇ ਵੱਲ ਦਾ ਕੋਈ ਗਵਾਹ ਨਹੀਂ ਹੈ।
ਕੋਈ ਨਹੀਂ ਦੇਗਾ, ਗਵਾਹ ਨਹੀਂ ਹੈਗਾ। ਉਹਨਾਂ ਨੇ ਆਪਣੇ ਮੁਲਾਜ਼ਮ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਨੀ ਹੈ। ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ, ਮਾਨਯੋਗ ਅਦਾਲਤ, ਮਾਨਯੋਗ ਐਸਐਸਪੀ ਮੈਮ ਇਹਦੇ ਵਿੱਚ ਇੰਟਰਵੀਨ ਕਰਨ। ਥਾਣੇ ਦੀ ਜਿੰਨੀ ਸੀਸੀਟੀਵੀ ਫੁਟੇਜ ਹੈ ਉਹਨੂੰ ਅੱਜ ਪ੍ਰੀਜ਼ਰਵ ਕੀਤਾ ਜਾਵੇ। ਕਾਰਨ ਇਹ ਹੈ, ਉਹ ਸੀਸੀਟੀਵੀ ਫੁਟੇਜ ਤੇ ਦਿਖੇਗਾ ਕਿ ਇਹ ਵੀਰ ਜੀ ਸਾਡੇ ਪੱਗ ਬੰਨ੍ਹ ਕੇ ਅੰਦਰ ਜਾਂਦੇ ਨੇ, ਫਿਰ ਪੱਗ ਉਤਰੀ ਤੇ ਬਾਲ ਖਿਲਰੇ ਤੇ ਐਸਐਸ ਐਸਐਚਓ ਦੇ ਰੂਮ 'ਚ ਜਾਂਦੇ ਵੀ ਮੇਰੇ ਨਾਲ ਤੁਹਾਡੇ ਮੁਲਾਜ਼ਮ ਨੇ ਇਹ ਧੱਕਾ ਕੀਤਾ।
ਜੀ।
ਐਸਐਚਓ ਸਾਹਿਬ ਕਹਿੰਦੇ ਚੱਲ ਕੋਈ ਨਹੀਂ, ਤੇ ਉਹ ਕੰਪਲੇਂਟ ਦੇ, ਤੇਰੇ ਨਾਲ ਕਰਦੇ ਆ। ਐਸਐਚਓ ਸਾਹਿਬ ਨੇ ਇਹਦੀ ਨਾਲ ਦੇ ਕਮਰੇ ਜਿਹੜਾ ਰੈਸਟ ਰੂਮ ਹੁੰਦਾ, ਅਗਰ ਉੱਥੇ ਕੈਮਰਾ ਲੱਗਾ ਪਤਾ ਲੱਗ ਜੂ, ਨਹੀਂ ਤਾਂ ਐਸਐਚਓ ਦੇ ਰੂਮ ਚੋਂ ਰੈਸਟ ਰੂਮ ਤੱਕ ਜਾਂਦੇ ਦਿਖ ਜੂਗਾ। ਇਹਨੇ ਕਿਹਾ ਵੀ ਅੰਦਰ ਜਾ ਕੇ ਤੂੰ ਆਪਣੀ ਪੱਗ ਬੰਨ। ਇਹ ਐਸਐਚਓ ਨੇ ਖੁਦ ਇਹਦੀ ਪੱਗ ਬਣਵਾਈ ਹੈ ਵੀ ਇੱਥੋਂ ਜਿਹੜਾ ਹੈ ਪੱਗ ਬੰਨ ਕੇ ਬਾਹਰ ਜਾ, ਤਾਂ ਜੋ ਐਸਐਚਓ ਨੂੰ ਐ ਸੀ ਕਿਤੇ ਕੱਲ ਨੂੰ ਸਾਡੇ ਥਾਣੇ 'ਚ ਹੋਰ ਹੀ ਨਾ ਕੁਛ ਹੋ ਜਾਏ ਵੀ ਇੱਥੋਂ ਪੱਗ ਬੰਨ ਕੇ।
ਹੂੰ
ਸੋ ਐਸਐਚਓ ਨੇ ਖੁਦ ਇਹਦੀ ਪੱਗ ਬਣਵਾਈ ਹੈ। ਔਰ ਹੁਣ ਵੀ ਅਸੀਂ ਸਾਰੇ ਅੰਦਰ ਬੈਠੇ ਸੀ ਜਦੋਂ ਡੀਐਸਪੀ ਸਾਹਿਬ ਨੇ ਵਿਕਟਮ ਨੂੰ ਬੁਲਾਇਆ ਵੀ ਤੂੰ ਆ ਜਾ, ਇੱਥੋਂ ਜਾਂਦਾ ਐਸਐਚਓ ਸਾਹਿਬ ਰਸਤੇ 'ਚ ਮਿਲ ਕੇ ਇਹਨੂੰ ਪਤਾ ਕੀ ਕਹਿੰਦੇ ਆ, ਤੂੰ ਇਹਨਾਂ ਨੂੰ ਛੱਡ, ਧਰਨਾ ਤੁਰਨਾ ਰੋਜ਼ ਲੱਗੇ ਦੇ ਨੇ, ਤੂੰ ਮੇਰੇ ਕੋਲ ਆ, ਤੇਰੇ ਪੈਰੀ ਪਵਾ ਦਿੰਦੇ ਆ, ਮਾਫੀ ਮੰਗਾ ਦਿੰਦੇ ਆ, ਗੱਲ ਨੂੰ ਖਤਮ ਕਰ।
ਜੀ,
ਇਹਨੂੰ ਅੱਜ ਹੁਣ ਕਿਹਾ ਵਾ ਜਦੋਂ ਡੀਐਸ ਬਿਲਕੁਲ ਜੀ ਬਿਲਕੁਲ।
ਹੁਣ ਵੀ ਮਿੱਟੀ ਪਾਉਣ ਦੀ ਕੋਸ਼ਿਸ਼। ਬਈ ਸਤਿ ਸ਼੍ਰੀ ਅਕਾਲ। ਤੇ ਜੋ ਵੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਤੁਸੀਂ ਅੱਗੇ ਦੱਸ ਰਹੇ ਸੀ ਕਿ ਉਸ ਅਫਸਰ ਵੱਲੋਂ ਇਹ ਵੀ ਕਿਹਾ ਗਿਆ ਕਿ ਤੇਰੇ ਵਰਗੇ ਚਾਰ ਪੰਜ ਮੈਂ ਪਹਿਲਾਂ ਵੀ ਇਸੇ ਤਰੀਕੇ ਭੁਗਤਾ ਚੁੱਕਿਆ, ਯਾਨੀ ਕਿ ਹੋਰਾਂ ਨਾਲ ਵੀ ਤਸ਼ੱਦਦ ਕੀਤਾ ਗਿਆ ਹੋ ਸਕਦਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਧੂ ਪਹਿਲਾਂ ਮੇਰੇ ਕਾਨੂੰਨ ਉਹਨਾਂ ਨੇ ਸਪੈਸ਼ਲ ਮੈਨੂੰ ਆ ਕੇ ਆਖਿਆ ਵੀ ਤੂੰ ਪੰਜਵਾਂ ਬੰਦਾ ਗਾ ਜਿਹਦੇ ਨਾਲ ਇਹ ਸੇਮ ਪ੍ਰੋਸੈਸ ਵੀ ਜਿਹੜੇ ਮੇਰੇ ਅੜਿੱਕੇ ਚੜੇ ਆ, ਵੀ ਅੱਧੂ ਪਹਿਲਾਂ ਚਾਰ ਸਿੱਖ ਨੌਜਵਾਨ ਹੋਰ ਸੀ ਜਿਹੜੇ ਉਹਦੇ ਅੜਿੱਕੇ ਚੜੇ ਆ, ਉਹ ਆਵਾਜ਼ ਨਹੀਂ ਉਠਾ ਸਕੇ, ਇਸ ਕਰਕੇ ਉਹਨੂੰ ਸ਼ਹਿ ਮਿਲੀ ਸੀਗੀ ਤੇ ਇਸ ਕਰਕੇ ਇਹਨਾਂ ਦਾ ਤਸ਼ੱਦਦ ਜਾਰੀ ਰੱਖਿਆ ਜੀ।
ਹੂੰ ਜੀ ਹੂੰ ਜੀ।
ਤੇ ਹਰੇਕ ਤੇ ਇਹਨਾਂ ਤਸ਼ੱਦਦ ਜਾਰੀ ਕੀਤਾ। ਚਾਰ ਪਹਿਲਾਂ ਸੀਗੇ, ਪੰਜਵਾਂ ਮੈਂ ਸੀ ਜਿਹੜਾ ਦੇ ਅੜਿੱਕੇ।
ਇਹ ਜਦੋਂ ਕੁੱਟਦੇ ਵੇਲੇ ਤੁਹਾਨੂੰ ਇਹ ਗੱਲ ਕਹਿੰਦਾ, ਜਦੋਂ ਮਾਰਕੁੱਟ ਕਰ ਰਹੇ ਸੀ?
ਹਾਂਜੀ, ਜਦੋਂ ਮੈਨੂੰ ਕੁੱਟ ਚੁੱਕਿਆ ਸੀਗਾ ਉਹ, ਫਿਰ ਮੇਰੇ ਆ ਕੇ ਕੋਲ ਚਪੇੜ ਮਾਰੀ, ਫਿਰ ਉਹਨੇ ਮੈਨੂੰ ਸਾਰੀ ਘਟਨਾ ਦੱਸੀ ਵੀ ਤੂੰ ਪੰਜਵਾਂ ਜਿਹੜਾ ਮੇਰੇ ਅੜਿੱਕੇ ਚੜਿਆਂਗਾ।
ਹੂੰ ਹੂੰ
ਚਾਰ ਸਿੱਖ ਨੌਜਵਾਨ ਪਹਿਲਾਂ ਇਹਨੇ ਇਹ ਸੇਮ ਘਟਨਾ ਦੁਹਰਾਈ ਹੈ ਜੀ।
ਜਦ ਕਿ ਦੱਸਿਆ ਜਾ ਰਿਹਾ ਕਿ ਪ੍ਰੋਬੇਸ਼ਨ ਪੀਰੀਅਡ ਹੈ, ਤੇ ਪ੍ਰੋਬੇਸ਼ਨ ਦੇ ਵਿੱਚ ਹੀ ਉਹ ਕਹਿ ਰਿਹਾ ਕਿ ਤੂੰ ਪੰਜਵਾਂ, ਤੇ ਯਾਨੀ ਕਿ ਤਸ਼ੱਦਦ ਉਹ ਹੁਣੇ ਨਾਲ ਹੀ ਸਿੱਖ ਗਿਆ ਇੰਨੀ ਛੇਤੀ।
ਮੈਨੂੰ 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 ਪਤਾ ਨਹੀਂ ਭਾਜੀ ਉਹਦਾ ਪ੍ਰੋਬੇਸ਼ਨ ਪੀਰੀਅਡ ਹੈ, don't know, but ਉਹ ਨਵਾਂ ਮੁਲਾਜ਼ਮ ਲੱਗਾ, ਹੁਣ ਪ੍ਰੋਬੇਸ਼ਨ ਪੀਰੀਅਡ ਹੈ ਕਿ ਨਹੀਂ ਹੈ ਇਹ ਮੈਨੂੰ ਨਹੀਂ ਪਤਾ, ਬਟ ਇੰਨਾ ਪਤਾ ਵੀ ਉਹ ਨਵਾਂ ਮੁਲਾਜ਼ਮ ਲੱਗਾ ਹੈ।
ਜੀ ਜੀ ਜੀ। ਜਿਵੇਂ ਇਹਨਾਂ ਨੇ ਦੱਸਿਆ ਕਿ ਤੁਸੀਂ ਆਪਣੇ ਕਿਸੇ ਦੋਸਤ ਨਾਲ ਕੋਈ ਮਾਮਲਾ ਸੁਲਝਾਉਣ ਆਏ ਸੀ, ਤਾਂ ਉਹਨੇ ਤੁਹਾਨੂੰ ਪਛਾਣ ਕੇ ਆਵਾਜ਼ ਮਾਰੀ ਜਾਂ ਕਿਵੇਂ ਉਹਨੂੰ ਪਤਾ ਲੱਗਿਆ?
ਹਾਂਜੀ, ਉਹਨਾਂ ਦੇ ਬਿਲਕੁਲ ਸਾਹਮਣੇ ਰੂਮ ਦੇ ਕੁਰਸੀਆਂ ਲੱਗੀਆਂ ਹੋਈਆਂ ਬਾਹਰਲੀ ਸਾਈਡ ਐਂਟਰੈਂਸ ਤੇ, ਉੱਥੇ ਮੈਂ ਬੈਠਾ ਹੋਇਆ ਸੀ ਆਪਣੇ ਦੋਸਤ ਦੀ ਵੇਟ ਕਰਦਾ ਹੋਇਆ, ਤੇ ਆਸ਼ੀਸ਼ ਕੁਮਾਰ ਦਾ ਸਾਹਮਣੇ ਕਮਰਾ ਸੀ, ਉਹਨੇ ਮੈਨੂੰ ਪਛਾਣਿਆ ਦੋ ਕੁ ਮਿੰਟ, ਫਿਰ ਇੱਕ ਮੁੰਡਾ ਭੇਜਿਆ ਉਹਨੇ ਵੀ ਉਹਨੂੰ ਬੁਲਾ ਕੇ ਲੈ ਕੇ ਆਓ।
ਜੀ। ਜੀ
ਤੇ ਮੈਨੂੰ ਆ ਕੇ ਮੁੰਡਾ ਕਹਿੰਦਾ ਵੀ ਬਾਈ ਬੁਲਾਈ ਜਾਂਦੇ ਆ ਤੁਹਾਨੂੰ ਸਰ, ਤੇ ਮੈਨੂੰ ਲੱਗਿਆ ਪਤਾ ਨਹੀਂ ਕੌਣ ਬੁਲਾਈ ਜਾਂਦਾ, ਵੀ ਮੇਰੇ ਤਾਂ ਕਿਸੇ ਨਾਲ ਕੋਈ ਇੱਥੇ ਸੰਬੰਧ ਹੀ ਨਹੀਂ। ਮੈਂ ਕਿਹਾ ਚਲੋ ਚੱਲ ਵੜਦਾ ਬਈ।
ਤੇ ਤੈਨਾਤ ਹੈ।
ਤੇ ਮੈਂ ਜਦੋਂ ਜਾ ਵੜਿਆ ਤੇ ਸਾਹਮਣੇ ਕਮਰੇ ਦੇ ਬਾਹਰ ਆਸ਼ੀਸ਼ ਕੁਮਾਰ ਖੜਾ ਸੀ ਐਸਆਈ, ਤੇ ਮੈਨੂੰ ਕਹਿੰਦਾ ਵੀ ਤੇਰਾ ਨਾਮ ਕੀ ਹੈ? ਮੈਂ ਕਿਹਾ ਸਰਵਿੰਦਰ। ਬਸ ਇੰਨੀ ਕੁ ਗੱਲ ਕਰਕੇ ਉਹਨੇ ਮੈਨੂੰ ਆਪਦੇ ਕਮਰੇ 'ਚ ਵਾੜ ਲਿਆ। ਸਭ ਤੋਂ ਪਹਿਲਾਂ ਵਾਰ ਜੀ ਮੁੱਕਾ ਮਾਰਿਆ ਗਿਆ ਮੇਰੇ ਦਸਤਾਰ ਉੱਪਰ, ਦਸਤਾਰ ਲਾਈ ਗਈ, ਤੇ ਫਿਰ ਮੇਰੇ ਸਿਰ ਚਪੇੜੇ ਮਾਰੇ ਗਏ, ਸਿਰ ਮਾਰਿਆ ਗਿਆ ਉਹਦੇ ਸਿਰ ਦੇ ਵਿੱਚ ਉਹਨੇ ਮਾਰਿਆ। ਫਿਰ ਆਪਦਾ ਸਰਵਿਸ ਰਿਵਾਲਵਰ ਕੱਢਿਆ, ਸਰਵਿਸ ਰਿਵਾਲਵਰ ਦੀ ਬੈਟ ਹੁੰਦੀ ਜਿਹੜੀ ਬੈਕ ਸਾਈਡ, ਉਹ ਮੇਰੇ ਸਿਰ ਦੇ ਉੱਪਰ ਮਾਰੀ, ਮੇਰੇ ਦੰਦਾਂ ਦੇ ਮਾਰੀ, ਦੰਦ ਮੇਰੇ ਸਾਰੇ ਉੱਪਰ ਭੁਰ ਚੁੱਕੇ ਆ ਜੀ, ਬੁੱਲਾਂ ਤੇ ਮਾਰੀ, ਬੁੱਲ ਸਾਰੇ ਫਟ ਚੁੱਕੇ ਸੀਗੇ।
ਜੀ
ਉਦੋਂ ਬਾਅਦ ਸਰ ਮੇਰੇ ਨੂੰ ਢੂਈ ਚ ਲੱਤਾਂ ਮਾਰੀਆਂ, ਗੋਡੇ ਮਾਰੇ ਮੇਰੇ ਢਿੱਡ ਦੇ ਵਿੱਚ। ਉਦੋਂ ਬਾਅਦ ਫਿਰ ਮੇਰੀ ਦਸਤਾਰ ਜਦੋਂ ਡਿੱਗੀ ਹੋਈ ਸੀ, ਮੈਂ ਚੱਕਣ ਲੱਗਿਆ ਤੇ ਚੱਕਣ ਵਾਸਤੇ ਉਹਨੇ ਮੇਰੇ ਕੇਸ ਫੜੇ ਹੋਏ ਸੀ, ਮੈਂ ਉਹਦਾ ਹੱਥ ਫੜਿਆ ਜਦੋਂ, ਤੇ ਜਦੋਂ ਮੈਂ ਉਹਦਾ ਹੱਥ ਫੜਿਆ ਉਹਦੀ ਦਸਤਾਰ ਚੱਕਣ ਵਾਸਤੇ, ਜਿਹੜੇ ਨਾਲ ਦੇ ਉਹਦੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੇ ਵੀ ਰੋਕਣ ਰੋਕਣ ਦੇ ਚੱਕਰ ਦੇ ਵਿੱਚ ਮੇਰੇ ਤਿੰਨ ਚਾਰ ਚਪੇੜੇ ਮਾਰਤੇ ਜੀ।
ਹੂੰ
ਉਦੋਂ ਬਾਅਦ ਮੈਂ ਮੈਨੂੰ ਸਾਈਡ ਤੇ ਕਹਿੰਦੇ ਜਾ ਕੇ ਬਹਿ ਜਾ, ਤੇ ਸਰ ਜਦੋਂ ਮੈਂ ਬੈਠਾ ਮੈਂ ਉਹਦੀ ਦਸਤਾਰ ਸਜਾਈ। ਉਦੋਂ ਬਾਅਦ ਫਿਰ ਆਸ਼ੀਸ਼ ਕੁਮਾਰ ਆਇਆ, ਫਿਰ ਉਹਨੇ ਚਪੇੜ ਮਾਰੀ ਮੇਰੇ, ਫਿਰ ਦਸਤਾਰ ਜਿਸ ਥੱਲੇ ਡਿੱਗ ਪਈ ਜੀ। ਤਿੰਨ ਚਾਰ ਵਾਰੀ ਇੱਦਾਂ ਹੋਇਆ, ਮੇਰੀ ਦਸਤਾਰ ਤਿੰਨ ਚਾਰ ਵਾਰ ਜਾਣ ਕੇ ਲਾਈ ਗਈ।
ਫਿਰ ਉਦੋਂ ਬਾਅਦ ਸਰ ਮੇਰੇ ਕੋਲ ਆਇਆ, ਕਹਿੰਦਾ ਵੀ ਉਦੋਂ ਤਾਂ ਮੈਂ ਤੇਰੇ ਤੇ ਥੁੱਕਿਆ ਸੀਗਾ ਪੱਟ ਕੋਲੇ, ਕਹਿੰਦਾ ਅੱਜ ਮੈਂ ਤੇਰੇ ਕੇਸਾਂ ਤੇ ਥੁੱਕ ਕੇ ਦਿਖਾਣਾ ਤੈਨੂੰ, ਜੋ ਹੁੰਦਾ ਕਰ ਲਈ।
ਜੀ।
ਤੇ ਫਿਰ ਸਰ ਇਹ ਕਹਿ ਕੇ ਉਹਨੇ ਥੁੱਕਿਆ, ਖੂਬੀ ਪਤਾ ਸੀ ਸਰ ਉਹਨੂੰ।
ਇਹ ਕਹਿ ਕੇ ਉਹਨੇ ਥੁੱਕਿਆ, ਯਾਨੀ ਕਿ ਉਹਨੂੰ ਬਖੂਬੀ ਪਤਾ ਸੀ ਉਹ ਕੀ ਕਰ ਰਿਹਾ।
ਉਹਨੇ ਮੇਰੇ ਕਹਿ ਕੇ ਮੇਰੇ ਕੇਸਾਂ ਦੇ ਉੱਪਰ ਥੁੱਕਿਆ। ਤੇ ਸਰ ਜਦੋਂ ਕਿਨਾਂ ਦੇ ਉਹਨੇ ਮੇਰੇ ਕੇਸਾਂ ਤੋਂ ਥੁੱਕਿਆ, ਫਿਰ ਉਹਨੂੰ ਕੁੱਟਿਆ। ਫਿਰ ਉਹਨੇ ਆਪਦੀ ਅਲਮਾਰੀ ਹੁੰਦੀ ਜਿਹੜੀ, ਅਲਮਾਰੀ ਚੋਂ ਉਹਦਾ ਇੱਕ ਕਾਲਾ ਬੈਗ ਸੀ, ਕਾਲੇ ਬੈਗ ਦੇ ਵਿੱਚੋਂ ਉਹਨੇ ਆਪਦੀ ਮਸ਼ੀਨ ਕੱਢੀ, ਲਾਈਟਸ ਉਹ ਵਾਲੀ ਕਰੰਟ ਵਾਲੀ ਮੇਬੀ। ਉਹਨੇ ਸਰ ਕਰੰਟ ਮੇਰੇ ਇੱਥੇ ਲਾਇਆ ਤੇ ਮੇਰੇ ਅੱਖਾਂ ਕੋਲ ਲੇਜ਼ਰ ਲਾਈਟ ਘੁਮਾਈ। ਤਿੰਨ ਚਾਰ ਦਿਨ ਹੋ ਗਏ, ਮੇਰੇ ਅੱਖਾਂ ਰੜਕਦੀਆਂ ਰਹਿੰਦੀਆਂ ਕਿ ਚੰਗੀ ਤਰ੍ਹਾਂ ਨੀਂਦ ਵੀ ਨਹੀਂ ਆਉਂਦੀ ਗੀ, ਤੇ ਲੇਜ਼ਰ ਲਾਈਟ ਦੇ ਨਿਸ਼ਾਨ ਮੇਰੇ ਇੱਥੇ ਵੀ ਆ। ਉਸ ਤੋਂ ਬਾਅਦ ਸਰ ਉਹਨੇ ਮੈਨੂੰ ਆਖਿਆ, ਕਹਿੰਦਾ ਵੀ ਮੈਂ ਤਾਂ ਲੈ ਲਿਆ ਬਦਲਾ ਜਿਹੜਾ ਮੈਂ ਲੈਣਾ ਸੀਗਾ, ਤੂੰ ਕੁਛ ਕਰ ਸਕਿਆ? ਕਹਿੰਦਾ ਨਹੀਂ ਨਾ। ਕਹਿੰਦਾ ਤੂੰ ਕੁਛ ਕਰ ਸਕਦਾ ਤਾਂ ਕਰ ਲਾ, ਮੈਂ ਬਦਲਾ ਲੈਣਾ ਸੀ, ਕਹਿੰਦਾ ਆਪਦਾ ਲੈ ਲਿਆ। ਇਹ ਚੀਜ਼ਾਂ ਮੈਨੂੰ ਬਖੂਬੀ ਉਹਨੇ ਆਪਦੇ ਮੂੰਹੋਂ ਕਹੀਆਂ ਗਈਆਂ ਤੇ ਬਕਾਇਦਾ ਫੋਨ ਦੇ ਵਿੱਚ ਮੇਰੀ ਉਤਰੀ ਹੋਈ ਦਸਤਾਰ ਦੀਆਂ, ਮੇਰੇ ਖਿਲਰੇ ਹੋਏ ਕੇਸਾਂ ਦੀਆਂ ਵੀਡੀਓ ਬਣਾਈਆਂ ਉਹਨੇ ਆਪਦੇ ਫੋਨਾਂ ਦੇ ਵਿੱਚ। ਉਹਦੇ ਕੋਲ ਆਈਫੋਨ ਸੀਗਾ, ਉਹਨੇ ਉਹਦੇ ਵਿੱਚ ਵੀਡੀਓ ਬਣਾਈਆਂ, ਫੋਟੋਆਂ ਖਿੱਚੀਆਂ, ਮੈਨੂੰ ਧਮਕੀਆਂ ਦਿੱਤੀਆਂ ਵੀ ਮੈਂ ਕਰਦਾ ਸ਼ੇਅਰ, ਤੂੰ ਮੇਰੇ ਲੱਤਾਂ ਘੁੱਟੀ ਜਾਂਦਾ, ਮਾਫੀ ਮੰਗੀ ਜਾਂਦਾ, ਮੈਨੂੰ ਹਰਾਸਮੈਂਟ ਕੀਤਾ ਗਿਆ।
ਹੂੰ।
ਵੀਡੀਓ ਬਣਾ ਕੇ ਹਜੇ ਵੀ ਉਹਦੇ ਫੋਨ ਦੇ ਵਿੱਚ ਸੇਵ ਹੋਣਗੀਆਂ, ਤੁਸੀਂ ਚੈੱਕ ਵੀ ਕਰਵਾ ਸਕਦੇ ਹੋ ਵੀਡੀਓਜ਼ ਨੂੰ ਜੀ।
ਬਈ ਜਿਸ ਤਰੀਕੇ ਦਾ ਤਸ਼ੱਦਦ ਦੱਸ ਰਹੇ ਖਾਲਸਾ ਜੀ ਕਿ ਚਾਰ ਪੰਜ ਹੋਰ ਅਫਸਰ ਵੀ ਮੌਜੂਦ ਸੀ ਵਿੱਚ, ਯਾਨੀ ਕਿ ਉਹਨਾਂ ਨੂੰ ਵੀ ਪਤਾ ਸੀ ਕੀ ਹੋ ਰਿਹਾ, ਤੇ ਉਹ ਤਸ਼ੱਦਦ ਕਰਨ ਵਾਲਾ ਇਹ ਕਹਿ ਕੇ ਥੁੱਕ ਰਿਹਾ ਕਿ ਲੈ ਮੈਂ ਤੇਰੇ ਕੇਸਾਂ 'ਚ ਥੁੱਕ ਰਿਹਾ, ਕਰ ਲੈ ਕੀ ਕਰਨਾ। ਤਾਂ ਫਿਰ ਇਹਨਾਂ ਤੋਂ ਹੀ ਆਪਾਂ ਕਿਵੇਂ ਉਮੀਦ ਕਰ ਸਕਦੇ ਹਾਂ ਕਿ ਜੋ ਵਿੱਚ ਭਾਗੀਦਾਰ ਸੀ ਉਹ ਕਿਵੇਂ ਕਾਰਵਾਈ ਕਰਨਗੇ?
ਬਿਲਕੁਲ ਵੀਰ ਜੀ, ਆਪਾਂ ਤੇ ਡੀਐਸਪੀ ਨੂੰ ਵੀ ਇਹੀ ਗੱਲ ਕਹੀ ਸੀ ਵੀ ਇਹ ਟਾਰਗੇਟਿੰਗ ਕੀਤਾ ਗਿਆ ਜੀ। ਉਹਨੂੰ ਸਾਰਾ ਪਤਾ ਹੈ ਵੀ ਸਿੱਖੀਜ਼ਮ ਦੇ ਬਾਰੇ, ਕੋਈ ਇੰਨਾ ਦੂਰ ਦਾ ਨਹੀਂ ਬੰਦਾ, ਮੈਨੂੰ ਤੇ ਹਰਿਆਣੇ ਸਾਈਡ ਦਾ ਲੱਗਦਾ ਕੋਈ ਬਾਂਗਰ।
ਜੀ
ਸਭ ਨੂੰ ਪਤਾ ਹੈ ਵੀ ਜੀ ਸਿੱਖੀਜ਼ਮ ਦੇ ਕੀ ਰੂਲਸ ਨੇ, ਕੀ ਉਹਨਾਂ ਦੇ ਉਹਨਾਂ ਦੇ ਸੈਂਟੀਮੈਂਟਸ ਨੇ, ਹਨਾ, ਜਾਣ ਕੇ ਕੀਤਾ ਗਿਆ। ਤੇ ਵੀਰ ਜੀ, ਇਹਦੇ ਵਿੱਚ ਤਾਂ ਇਹੀ ਹੈ ਵੀ ਉਹ ਤਾਂ ਆਪਣੇ ਬੰਦੇ ਨੂੰ ਬਚਾਣਗੇ। ਮੈਂ ਨਾ ਇੱਕ ਛੋਟੀ ਜੀ ਗੱਲ ਕਹਿੰਦਾ, ਮੈਂ ਭਾਜੀ ਨਿਹੰਗ ਸਿੰਘ ਹਾਂ, ਬੁੱਢਾ ਦਲ ਤੋਂ ਆ।
ਜੀ ਜੀ
ਤੇ ਆਪਣੇ ਨਾ ਜਿੱਦਾਂ ਕੋਈ ਅਗਰ ਤੁਹਾਨੂੰ ਪਤਾ ਹੈ ਵੀ ਅੱਜ ਇੱਕ ਮਹੀਨੇ ਦੇ ਵਿੱਚ ਨਾ ਤਿੰਨ ਚਾਰ ਵਾਰਦਾਤਾਂ ਮੋਹਾਲੀ ਦੇ ਵਿੱਚ ਹੋਈਆਂ ਨੇ ਤੇ ਨਿਹੰਗਾ ਸਿੰਘਾਂ ਨੂੰ ਫੜਿਆ ਗਿਆ ਆ। ਤੇ ਕਿਸੇ ਵੀ ਦਲ ਦਾ ਕੋਈ ਸਿੰਘ ਅਗਰ ਗਲਤੀ ਕਰਦਾ ਹੈ ਨਾ, ਤੇ ਉਹ ਜਿਹੜਾ ਜਥੇਦਾਰ ਹੁੰਦਾ, ਉਹ ਚੰਗਾ ਜਥੇਦਾਰ ਉਹਨੂੰ ਹੀ ਕਿਹਾ ਜਾਂਦਾ ਜਿਹੜਾ ਆਪਣੇ ਬੰਦੇ ਨੂੰ ਫੜਵਾ ਦੇ।
ਜੀ।
ਹੁਣ ਉਹ ਉਧਰ ਫਿਰ ਐਸਐਸਪੀ ਮੋਹਾਲੀ ਇਹ ਗੱਲ ਕਹਿੰਦੇ ਸੀ, ਕਹਿੰਦੇ ਵੀ ਇਹ ਜੋ ਨਿਹੰਗ ਸਿੰਘ ਹੈ, ਕੁਝ ਜੋ ਸ਼ਰਾਰਤੀ ਬੰਦੇ ਇਨਮੇਂ ਆ ਗਏ ਹੈ, ਇਹ ਸਿੱਖੀ ਕੋ ਬਦਨਾਮ ਕਰ ਰਹੇ ਹੈ, ਸਿੱਖੀ ਪੇ ਹੈ ਨਾ ਐਸਾ ਹੋ ਰਹਾ ਹੈ।
ਜੀ।
ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਸਤਾਰਾਂ ਸੈਕਟਰ ਚੰਡੀਗੜ੍ਹ ਵਾਲੇ ਡੀਐਸਪੀ ਨੂੰ, ਐਸਐਸਪੀ ਸਾਰਿਆਂ ਨੂੰ, ਹੁਣ ਤੁਸੀਂ ਦੱਸੋ, ਤੁਹਾਡੇ ਮਹਿਕਮੇ 'ਚ ਬੰਦਾ ਹੈ, ਏਐਸਆਈ ਤੁਸੀਂ ਭਰਤੀ ਕੀਤਾ, ਤੁਸੀਂ ਟ੍ਰੇਨ ਕੀਤਾ, ਉਹ ਐਦਾਂ ਦਾ ਤਸ਼ੱਦਦ ਜਿਹੜਾ ਸਾਡੇ ਨੌਜਵਾਨਾਂ ਤੇ ਕਰ ਰਿਹਾ ਹੈ, ਤੁਸੀਂ ਉਹਨੂੰ ਰੱਖ ਕੇ ਹੁਣ ਕੀ ਸਾਬਤ ਕਰਨਾ ਚਾਹੁੰਦੇ ਹੋ?
ਜੀ।
ਤੁਸੀਂ ਉਹਨੂੰ ਕਿਉਂ ਬਚਾ ਰਹੇ ਹੋ? ਤੁਸੀਂ ਇਹ ਕਾਨੂੰਨ ਤੇ ਜਿਹੜੇ ਬੰਦੇ ਧੱਬੇ ਨੇ, ਇਹਨਾਂ ਨੂੰ ਕਿਉਂ ਰੱਖਣਾ ਚਾਹੁੰਦੇ ਹੋ ਥਾਣੇ ਦੇ ਵਿੱਚ?
ਹੂੰ
ਬਾਹਰ ਕੱਢੋ ਇਹਨਾਂ ਨੂੰ, ਡਿਸਮਿਸ ਕੀਤਾ ਜਾਵੇ ਵੀਰ ਜੀ।
ਜੀ।
ਕਿਉਂ ਕਾਨੂੰਨ ਤੇ ਆਪਾਂ ਐਵੇਂ ਕਰ ਰਹੇ ਹਾਂ ਜੀ?
ਜਿੱਥੇ ਪੰਜਾਬ ਤੇ ਹਰਿਆਣਾ ਦੇ ਭਾਈਚਾਰੇ ਦੀ ਗੱਲ ਹੋਈ ਕਿਸਾਨੀ ਅੰਦੋਲਨ ਦੇ ਵਿੱਚ, ਉੱਥੇ ਚੰਡੀਗੜ੍ਹ ਦੇ ਵਿੱਚ ਇੱਕ ਕੜਵਾਹਟ ਹੈ, ਇਹ ਜ਼ਰੂਰ ਦੇਖਣ ਨੂੰ ਮਿਲਦੀ ਹੈ। ਬਹੁਤ ਸਾਰੇ ਨੌਜਵਾਨ ਖਾਸ ਕਿਉਂਕਿ ਹੁਣ ਜੇ ਇਹ ਨੌਜਵਾਨ ਪੁਲਿਸ ਬਾਰੇ ਸੋਚੇਗਾ ਜਾਂ ਹਰਿਆਣੇ ਬਾਰੇ ਸੋਚੇਗਾ ਤਾਂ ਇਹ ਉਸਦੇ ਮਨ ਦੇ ਵਿੱਚ ਕੋਈ ਚੰਗਾ ਖਿਆਲ ਤਾਂ ਨਹੀਂ ਆਊਗਾ। ਤਾਂ ਇਹ ਤੁਹਾਨੂੰ ਲੱਗਦਾ ਕਿ ਇਹ ਵੀ ਕਲਚਰਲ ਫਰਕ ਹੈ, ਕਿਉਂਕਿ ਉਹ ਹਰਿਆਣੇ ਤੋਂ ਨੇ, ਉਹ ਸਿੱਖੀ ਦੇ ਨਾਲ ਕਿਤੇ ਫਰਕ ਕੀਤਾ ਜਾਂਦਾ, ਉਹ ਵੀ ਸਾਡੀ ਰਾਜਧਾਨੀ ਦੇ ਵਿੱਚ?
ਵੀਰ ਜੀ ਦੇਖੋ, ਰਾਜਧਾਨੀ ਤੇ ਹਰਿਆਣੇ ਦੀ ਵੀ ਹੈਗੀ, ਪੰਜਾਬ ਦੀ ਵੀ ਹੈਗੀ ਹੈ।
ਜੀ
ਭਰਤੀ ਵੀ ਹੋਣੀ, ਜਿੱਦਾਂ ਬਾਦਲ ਸਾਹਿਬ ਹੋਰਾਂ ਕਿਹਾ ਸੀ ਵੀ ਸੱਠ ਚਾਲੀ ਦੀ ਰੇਸ਼ੋ ਹੈ ਨਾ, ਪੰਜਾਬ ਦੇ ਸੱਠ ਨੇ, ਚਾਲੀ ਹਰਿਆਣੇ ਦੇ ਨੇ। ਸਾਡੇ ਭਰਾ ਨੇ, ਆਣ ਲੱਗਣ, ਪਬਲਿਕ ਸਰਵੈਂਟ ਹੋ, ਸਰਵ ਕਰੋ ਦੁਨੀਆ ਨੂੰ।
ਜੀ।
ਪਰ ਗੱਲ ਬ੍ਰਦਰ ਇਹ ਹੈਗਾ, ਤੇਤੀ ਪਰਸੈਂਟ ਵੋਟ ਸਿੱਖਾਂ ਦੀ ਪੰਜਾਬ 'ਚ ਹੈਗੀ ਏ, ਤੇਤੀ ਪਰਸੈਂਟ ਸਿੱਖ ਹਰਿਆਣੇ ਦੇ ਵਿੱਚ ਹੈਗੇ ਨੇ, ਸੌਰੀ।
ਜੀ।
ਹਰਿਆਣੇ ਦੇ ਵਿੱਚ ਤੇਤੀ ਪਰਸੈਂਟ ਹੈਗੇ ਨੇ। ਸੋ ਸਭ ਨੂੰ ਪਤਾ ਹੈ ਵੀਰ ਜੀ, ਉੱਥੇ ਭਾਵੇਂ ਤੁਸੀਂ ਘੋੜੂ ਬਾਂਗਰ ਇਲਾਕੇ 'ਚ ਚਲ ਜਾਓ, ਜਿਹੜੇ ਮਰਜ਼ੀ ਹਰਿਆਣੇ ਦੇ ਵਿੱਚ ਵੀਰ ਜੀ ਨੱਬੇ ਕਨਸਟੀਟੂਐਂਸੀਜ਼ ਹੈਗੀਆਂ ਨੇ, ਉੱਧਰ ਜਾ ਕੇ ਕਿਸੇ ਨਾਲ ਵੀ ਗੱਲ ਕਰ ਲਓ, ਸਭ ਨੂੰ ਪਤਾ ਨੇ ਸਿੱਖ ਕੌਣ ਹੈ, ਵੀ ਉਹਨਾਂ ਦੇ ਕੀ ਰਹਿਣੀ ਸਹਿਣੀ ਕੀ ਹੈਗੀ ਹੈ ਸਿੱਖਾਂ ਦੀ।
ਜੀ।
ਸੋ ਇਹ ਕਹਿਣਾ ਵੀ ਉਹਨਾਂ ਨੂੰ ਪਤਾ ਨਹੀਂ ਸੀ ਜਾਣ ਕੇ, ਤੇ ਫਿਰ ਇਹ ਤਾਂ ਗਲਤ ਹੈ ਬ੍ਰਦਰ। ਸੋ ਡੀਐਸਪੀ ਵੀ ਜੀ ਸਿੱਧੇ ਤੌਰ ਤੇ ਬਚਾ ਰਿਹਾ ਆਪਣੇ ਬੰਦੇ ਨੂੰ। ਉਹ ਤੇ ਅੱਧਾ ਇੰਟਰੋਗੇਟ ਇਹਨੂੰ ਕਰਨ ਲੱਗ ਗਿਆ, ਹਰ ਸਵਾਲ ਤੇ ਸਵਾਲ, ਸਵਾਲ ਤੇ ਸਵਾਲ, ਵੀ ਉਹ ਇਹਨੂੰ ਪਜ਼ਲ ਕਰਨਾ ਚਾਹੁੰਦੇ ਨੇ ਹੁਣ।
ਹੂੰ
ਸੋ ਅਸੀਂ ਵੀਰ ਜੀ ਕਹਿਣਾ ਚਾਹੁੰਦੇ ਹਾਂ, ਨਿਹੰਗ ਸਿੰਘ ਜਥੇਬੰਦੀਆਂ, ਸਾਰੀਆਂ ਇਲਾਕੇ ਦੀਆਂ ਜਥੇਬੰਦੀਆਂ ਵੀਰ ਦੇ ਨਾਲ ਖੜੇ ਆ। ਐਸਐਸਪੀ ਨੂੰ ਕਹਿਣਾ ਚਾਹੁੰਦੇ ਆ ਵੀ ਚੰਡੀਗੜ੍ਹ ਦੇ ਤੁਸੀਂ ਸਤਿਕਾਰਯੋਗ ਹੋ, ਤੁਸੀਂ ਵਿੱਚ ਆਓ, ਤੁਹਾਨੂੰ ਦਖਲ ਦੇਣਾ ਪੈਣਾ ਆ।
ਜੀ
ਇਮੀਗ੍ਰੇਸ਼ਨ ਤੇ ਜਦੋਂ ਕਾਂਸਟੇਬਲ ਨੂੰ ਐਸਐਚਓ ਉਧਰ ਜਿਹੜਾ ਡੀਐਸਪੀ ਹੈ ਉਹਨੇ ਸਸਪੈਂਡ ਕੀਤਾ, ਅਗਰ ਇਹ ਇਹ ਜਿਹੜਾ ਹੈਗਾ ਏਐਸਆਈ ਹੈ, ਅਗਰ ਐਸਐਸਪੀ ਦੇ ਹੱਥ ਹੈ, ਇਹਨੂੰ ਫੌਰਨ ਡਿਸਮਿਸ ਤੁਹਾਨੂੰ ਕਰਨਾ ਪਏਗਾ, ਨਹੀਂ ਤੇ ਇੱਥੇ ਤੁਹਾਨੂੰ ਗਿਣਤੀ ਇੱਥੇ ਤੁਹਾਡੇ ਕੋਲ ਸਾਂਭੀ ਨਹੀਂ ਜਾਣੀ।
ਜੀ ਬਿਲਕੁਲ। ਤਾਂ ਸਤਿ ਸ਼੍ਰੀ ਅਕਾਲ ਜੀ ਬਜ਼ੁਰਗੋ, ਕੀ ਨਾਮ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਦੇਖਦੇ ਹੋ ਇਸ ਮੈਟਰ ਨੂੰ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੋਇਆ, ਅੱਡ ਅੱਡ ਥਾਵਾਂ ਤੇ ਬਹੁਤ ਸਾਰੇ ਮਾਮਲੇ ਸਾਹਮਣੇ ਆਉਂਦੇ ਆ ਜਿੱਥੇ ਸਿੱਖੀ ਨੂੰ ਟਾਰਗੇਟ ਕੀਤਾ ਜਾਂਦਾ ਇੰਜ ਜਾਪਦਾ, ਕਿਉਂਕਿ ਨੌਜਵਾਨ ਦੱਸ ਰਿਹਾ ਕਿ ਕਹਿ ਕੇ ਥੁੱਕਿਆ ਗਿਆ ਕੇਸਾਂ ਦੇ ਵਿੱਚ।
ਇਹ ਤੇ ਵੀਰ ਜੀ ਸ਼ੁਰੂ ਤੋਂ ਹੀ ਸਿੱਖ ਕੌਮ ਨਾਲ ਹੁੰਦੀ ਆਈ ਰਹੀ ਹੈ। ਇਹਨਾਂ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਵੀ ਆਪਣੇ ਦੋ ਸਿੱਖ ਸੀ, ਗਰਜਾ ਸਿੰਘ ਤੇ ਬੋਤਾ ਸਿੰਘ, ਚੰਗੀ ਤਰ੍ਹਾਂ ਇਤਿਹਾਸ ਦਾ ਪਤਾ ਹੋਣਾ ਚਾਹੀਦਾ।
ਜੀ।
ਇਹ ਉਸ ਟਾਈਮ ਨਹੀਂ ਇਹ ਝੁਕੇ, ਲੋਕਾਂ ਨੇ ਕਹਿਤਾ ਵੀ ਸਿੱਖ ਕੌਮ ਖਤਮ ਹੋ ਗਈ ਆ, ਉਹਨਾਂ ਨੇ ਚੁਗਲੀ ਲਾਤੀ ਸੀ।
ਹੂੰ ਜੀ। ਹੂੰ
ਇਹ ਵੀ ਤੁਹਾਨੂੰ ਸ਼ਾਇਦ ਪਤਾ ਹੀ ਹੋਵੇ ਇਤਿਹਾਸ ਦਾ ਪੂਰਾ।
ਜੀ ਜੀ
ਔਰ ਹੁਣ ਤੇ ਪੂਰੀ ਦੁਨੀਆ ਸਿੱਖ ਹੈ, ਇਹ ਜਾਣ ਬੁੱਝ ਕੇ ਸਿੱਖ ਕੌਮ ਨੂੰ ਟਾਰਗੇਟ ਕਰ ਰਹੀ ਆ ਵੀ ਉਕਸਾ ਰਹੀ ਆ।
ਹੂੰ
ਇਹ ਕੋਈ ਕੋਈ ਸਬਰ ਦਾ ਇੰਤਹਾ ਹੁੰਦੀ ਆ, ਮਤਲਬ ਜ਼ਬਰ ਔਰ ਸਬਰ ਬਹੁਤ ਜ਼ਿਆਦਾ।
ਹੂੰ
ਸਿੱਖ ਕੌਮ ਹਰ ਚੀਜ਼ ਸਬਰ ਨਾਲ ਕਰ ਰਹੀ ਆ, ਇਹ ਜ਼ਬਰ ਕਰ ਰਹੇ ਆ, ਜਾਣੀ ਕਿ ਸਿੱਖ ਕੌਮ ਉਲਝਾ ਰਹੇ ਆ।
ਜੀ।
ਕਿੱਥੋਂ ਤੱਕ ਸਬਰ ਬੰਦਾ ਕਰੇਗਾ?
ਕਿਉਂਕਿ ਨੌਜਵਾਨ ਹੈ, ਜਦੋਂ ਇਹ ਅਜਿਹਾ ਤਸ਼ੱਦਦ ਹੋ ਗਿਆ ਤਾਂ ਕਈ ਵਾਰੀ ਕਰਾਹੇ ਵੀ ਪੈ ਜਾਂਦਾ ਨੌਜਵਾਨ, ਕਿਉਂਕਿ ਨੌਕਰੀ ਕਰਦਾ, ਪੜ੍ਹਦਾ, ਜੇ ਉਹਨੂੰ ਲੱਗਿਆ ਕਿ ਮੇਰੀ ਕੋਈ ਹੋਂਦ ਹੀ ਨਹੀਂ ਤਾਂ ਉਹ ਗਲਤ ਰਾਹ ਵੀ ਪੈ ਜਾਂਦਾ।
ਹਾਂ ਦੇਖੋ ਜੀ, ਵੀ ਇਹੀ ਚਾਹੁੰਦੇ ਆ, ਇਹੀ ਚਾਹੁੰਦੇ ਨੇ ਵੀ ਇਹ ਕੁਝ ਨਾ ਕੁਝ ਗਲਤੀਆਂ ਕਰਨ, ਅਸੀਂ ਇਹਨਾਂ ਨੂੰ ਕਰੀਏ ਕੋਈ ਗੱਲ।
ਹੂੰ
ਕੋਈ ਦੇਖੋ ਜੀ, ਤੁਹਾਨੂੰ ਸ਼ਾਇਦ ਸਾਰੀ ਗੱਲ ਦਾ ਕੋਈ ਗਲਤ ਹੋਈ ਨਹੀਂ ਸੀ ਐਡੀ ਖਾਸ।
ਜੀ ਜੀ ਹੂੰ ਆ ਗੱਲ ਤਾਂ ਕੁਝ ਵੀ ਨਹੀਂ ਸੀ।
ਇੱਕ ਥੁੱਕਣ ਤੋਂ ਮਨਾ, ਥੁੱਕਣ ਤੋਂ ਮਨਾ ਵੀ ਥੋੜਾ ਨਹੀਂ ਜਗ੍ਹਾ ਵੀ ਨਹੀਂ ਥੁੱਕਣਾ ਚਾਹੀਦਾ, ਇਹੀ ਗੱਲ ਸੀ।
ਹੂੰ
ਉਹੀ ਉਸ ਬੰਦੇ ਸਿਰ ਤੋਂ ਥੁੱਕਦਾ, ਕਿੱਡੀ ਮਾੜੀ ਗੱਲ ਹੈ।
ਜੀ।
ਔਰ ਇਹ ਪੜ੍ਹਿਆ ਲਿਖਿਆ ਬੰਦਾ ਇਨਸਾਨ ਹੋ ਕੇ ਹੈ, ਔਰ ਕਿਹੜਾ ਅਹੁਦਾ ਇਹ ਸਹੀ ਬੰਦਾ ਹੈਗਾ ਹੈ। ਇੱਕ ਸਿਰਫ ਸਿਰਫ ਔਰ ਕੁਛ ਨਹੀਂ ਜ਼ਿਆਦਾ, ਤੁਸੀਂ ਸਾਰੇ ਗੱਲਾਂ ਸੁਣੀ ਰਹੋ। ਇਹ ਸਿਰਫ ਇੱਕ ਆਪਣੀ ਸਿੱਖ ਧਰਮ ਨੂੰ ਮਤਲਬ ਸਾਰੇ ਵੀ ਕਿਸੇ ਤਰ੍ਹਾਂ ਇਹਨਾਂ ਨੂੰ ਖਤਮ ਕੀਤਾ ਜਾਵੇ। ਉਹ ਤੇ ਜਿਹੜੇ ਪਹਿਲਾਂ ਆਏ ਉਹ ਨਹੀਂ ਖਤਮ ਰੱਖੇ, ਇਹ ਇਹ ਕੌਣ ਹੁੰਦੇ ਆ, ਇਹ ਕੌਣ ਹੁੰਦੇ ਆ?
ਹੂੰ ਜੀ।
ਇੱਕ ਚੰਡੀਗੜ੍ਹ ਆਪਣਾ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਹੈ।
ਹੂੰ
ਟੋਟਲ ਪੰਜਾਬ ਦੇ ਕਿਸਾਨ ਜਿਹੜੇ ਅੱਜ ਤੱਕ ਵਿਚਾਰੇ ਉਹ ਧੱਕੇ ਖਾਣ ਦੇ, ਉਹ ਪ੍ਰਵਾਸੀਆਂ ਨੂੰ ਇੱਥੋਂ ਮਤਲਬ ਝੁੱਗੀਆਂ ਤੋਂ ਉਠਾ ਕੇ ਉਹਨਾਂ ਨੂੰ ਮਕਾਨ ਦਿੱਤੇ ਜਾ ਰਹੇ ਆ।
ਜੀ।
ਇਹਦਾ ਕਾਰਨ ਕੀ ਪਿੱਛੇ ਇਹਦਾ ਇਹਦਾ ਮੁੱਦਾ ਕੀ? ਦੇਖੋ ਕਿੱਥੋਂ ਤੱਕ ਇਹਨਾਂ ਦੀ ਸੋਚ ਜਿਹੜੀ ਹੈਗੀ ਆ ਚੱਲ ਰਹੀ ਹੈ। ਸਿਰਫ ਇਹ ਸਿੱਖ ਕੌਮ ਨੂੰ ਟਾਰਗੇਟ ਕਰ ਰਹੇ, ਸਿੱਖ ਦੱਬਦੇ ਨਹੀਂ।
ਸਿੱਖ ਦੱਬਦੀ ਨਹੀਂ, ਕੌਮ ਦੱਬਣ ਵਾਲੀ ਨਾ ਦੱਬੀ ਆ, ਨਾ ਦੱਬੇਗੀ। ਹੁਣ ਤੇ ਪੂਰੀ ਦੁਨੀਆ ਸਿੱਖ ਆ। ਇਸ ਬੱਚੇ ਨਾਲ ਪੂਰੀ ਨਿਹੰਗ ਜਥੇਬੰਦੀਆਂ, ਕੌਮੀ ਇਨਸਾਫ ਮੋਰਚਾ ਨਾਲ ਨਾਲ ਲੱਗਾ ਹੋਇਆ। ਇਹ ਹੁਣੇ ਫੋਨ ਕਰਾਂ, ਸਾਰੇ ਬੰਦੇ ਆ ਜਾਣਗੇ, ਸਾਰੇ ਬੰਦੇ ਦੇ ਨਾਲ ਔਰ ਇਹਦਾ ਇਨਸਾਫ ਲੈ ਕੇ ਜਾਵਾਂਗੇ। ਉਹ ਦਰੀਆਂ ਵਿਛਾ ਲਈਆਂ ਨੇ, ਦਰੀਆਂ ਤੇ ਬੈਠਾਂਗੇ ਇੱਥੇ ਹੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ। ਕਿਵੇਂ ਦੇਖਦੇ ਹੋ ਸਿੰਘ ਸਾਹਿਬ, ਕਿਉਂਕਿ ਅ, ਨੌਜਵਾਨ ਦੱਸ ਰਿਹਾ ਕਿ ਚੈਲੰਜ ਵੀ ਕੀਤਾ ਗਿਆ ਕਿ ਲੈ ਥੁੱਕਤਾ, ਹੁਣ ਤੂੰ ਕਰ ਲੈ ਕੀ ਕਰਨਾ, ਮੈਂ ਤਾਂ ਜੋ ਕਰਨਾ ਸੀ ਕਰਤਾ। ਤੇ ਇੱਕ ਨੌਜਵਾਨ ਉੱਤੇ ਅਜਿਹਾ ਤਸ਼ੱਦਦ ਉਸ ਦੀ ਆਉਣ ਵਾਲੀ ਜ਼ਿੰਦਗੀ ਤੇ ਬਹੁਤ ਮਾੜੇ ਪ੍ਰਭਾਵ ਵੀ ਪਾ ਸਕਦਾ, ਤੇ ਕੀ ਕੋਈ ਕਾਰਵਾਈ ਹੁੰਦੀ ਜਾਪਦੀ ਹੈ? ਜੇ ਨਹੀਂ ਤਾਂ ਅਗਲਾ ਰੁਖ ਕੀ ਹੈ?
ਦੇਖੋ, ਮੈਂ ਤਾਂ ਇਹ ਕਹਿਣਾ ਚਾਹੂੰਗਾ ਪਹਿਲਾਂ ਤਾਂ ਵੀ ਪੁਲਿਸ ਨੂੰ ਅਖਤਿਆਰ ਹੀ ਨਹੀਂ ਕਿਸੇ ਨੂੰ ਮਾਰਨ ਦਾ।
ਜੀ।
ਇਹ ਡੀਐਸਪੀ ਸਾਹਿਬ, ਮੈਂ ਅੰਦਰ ਹੀ ਬੈਠੇ ਜਦੋਂ ਅਸੀਂ ਪੰਜ ਛੇ ਮੈਂਬਰੀ ਕਮੇਟੀ ਗਏ ਸੀਗੇ, ਡੀਐਫ ਡੀਐਸਪੀ ਸਾਹਿਬ ਨੇ ਖੁਦ ਕਿਹਾ ਵੀ ਅਸੀਂ ਫੜਾਂਗੇ ਤੇ ਅਸੀਂ ਕੋਰਟ ਭੇਜੀਦਾ।
ਜੀ।
ਮੈਂ ਕਿਹਾ ਸਰ, ਤੁਸੀਂ ਕਹਿੰਦੇ ਕੋਰਟ ਭੇਜਿਆ, ਫਿਰ ਤੁਹਾਨੂੰ ਅਖਤਿਆਰ ਕਿਹਨੇ ਦਿੱਤਾ? ਉਹ ਬੰਦਾ ਅੰਦਰ ਲੈ ਗਿਆ ਜਿਹਦਾ ਇਹਦੇ 'ਚ ਕੋਈ ਕ੍ਰਿਮੀਨਲ ਰਿਪੋਰਟ ਨਹੀਂ ਆ, ਕੋਈ ਪਰਚਾ ਨਹੀਂ ਹੈ, ਕੋਈ ਕੁਛ ਨਹੀਂ ਆ, ਉਹ ਬੰਦੇ ਨੂੰ ਅੰਦਰ ਕੁੱਟ ਰਿਹਾ।
ਹੂੰ।
ਦੱਸੋ ਕਿਹਨੇ ਅਖਤਿਆਰ ਦਿੱਤੇ ਆ? ਠੀਕ ਹੈ ਜੀ। ਦੂਜੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਜੇ ਉਹਨੇ ਚੈਲੰਜ ਕੀਤਾ ਨਾ, ਤੇ ਅਸੀਂ ਵੀ ਉਹ ਦਰੀਆਂ ਵਿਛਾ ਲਈਆਂ ਨੇ।
ਜੀ।
ਜਦੋਂ ਤੱਕ ਉਹਨੂੰ ਸਸਪੈਂਡ ਨਹੀਂ ਕਰਦੇ ਤੇ ਅਸੀਂ ਇੱਥੇ ਧਰਨਾ ਲਾਵਾਂਗੇ ਹੁਣ, ਕਿਉਂਕਿ ਇਹ ਸਾਡੀ ਆਣ ਦੀ ਗੱਲ ਹੈ, ਕਿਉਂਕਿ ਸਾਡੀ ਪੱਗ ਦੀ ਗੱਲ ਹੈ, ਪੱਗ ਤੋਂ ਬਾਅਦ ਕੇਸਾਂ ਦੀ ਗੱਲ ਹੈ। ਬੇਅਦਬੀ ਕੇਸਾਂ ਦੇ ਜਿਹੜਾ ਥੁੱਕਿਆ, ਉਹ ਬਹੁਤ ਹੀ ਉਹਨੇ ਘਟੀਆ ਹਰਕਤ ਕੀਤੀ ਹੈ। ਮੈਂ ਤਾਂ ਲੱਗਦਾ ਉਹ ਥੋੜਾ ਮੈਂਟਲੀ ਅਪਸੈਟ ਬੰਦਾ ਹੋਇਆ ਲੱਗਦਾ, ਕਿਉਂਕਿ
ਜਾਂ ਉਹਦੇ ਕੋਈ ਕਿੜ ਹੋਊਗੀ ਸ਼ਾਇਦ ਇਹ ਸਿੱਖੀ ਸਰੂਪ ਦੇ ਪ੍ਰਤੀ, ਕਿਉਂਕਿ ਇਹ ਨਿੱਜੀ ਰੰਜ ਦੇ ਵਿੱਚੋਂ ਕੀਤੀ ਗਈ ਹਰਕਤ।
ਬਿਲਕੁਲ ਅਸੀਂ ਇਹੀ ਕਵਾਂਗੇ ਨਿੱਜੀ, ਬਿਲਕੁਲ ਇਹੀ ਹੋ ਸਕਦਾ ਨਾ ਵੀ ਉਹ ਸ਼ਾਇਦ ਸਿੱਖਾਂ ਨੂੰ ਲਾਈਕ ਨਹੀਂ ਕਰਦਾ ਜਾਂ ਸਿੱਖਾਂ ਦੇ ਪ੍ਰਤੀ ਉਹਦੇ ਮਨ ਦੇ ਵਿੱਚ ਕੋਈ ਹੋਊਗਾ।
ਹੂੰ। ਜੀ। ਹੂੰ।
ਤੇਰੀ ਰੰਜਿਸ਼ ਹੈ, ਤੂੰ ਕਿਸ ਬੰਦੇ ਨੂੰ ਬਾਹਰ ਮਿਲ ਲੈ, ਤੇਰੀ ਆਪਸੀ ਰੰਜਿਸ਼ ਹੈ, ਤੂੰ ਆਪਣੀ ਵਰਦੀ ਦਾ ਨਜਾਇਜ਼ ਫਾਇਦਾ ਉਠਾ ਰਿਹਾ।
ਜੀ।
ਅੰਦਰ ਥਾਣੇ ਉਸ ਬੰਦੇ ਕੋ ਕਰੰਟ ਵੀ ਲਾਏ ਨੇ, ਵੱਟ ਮਾਰੇ ਨੇ, ਧਮਕੀਆਂ ਦੇ ਰਿਹਾ ਉਹਨੂੰ। ਮੇਰੇ ਕੋਲ ਤਾਂ ਕਹਿੰਦਾ ਗੋਲੀਆਂ ਨੇ ਦਸ, ਤੈਨੂੰ ਠੋਕ ਦਾਂਗੇ ਰੱਖ ਕੇ।
ਹੂੰ।
ਦੱਸੋ ਯਾਰ, ਪੁਲਿਸ ਜਿਹੜੀ ਆ ਰਕਸ਼ਕ ਹੈ, ਭਕਸ਼ਕ ਬਣ ਗਈ ਹੈ।
ਜੀ।
ਇਹ ਸਾਰਾ ਚੰਡੀਗੜ੍ਹ ਜਾਣ ਚੁੱਕਿਆ। ਮੈਂ ਤਾਂ ਕੱਲ ਵੀ ਮੀਡੀਆ 'ਚ ਬੋਲਿਆ ਵੀ ਐਸਐਸਪੀ ਮੈਡਮ ਨੂੰ ਬੇਨਤੀ ਕਰਦੇ ਹਾਂ ਵੀ ਮੈਡਮ ਜੀ, ਚੰਡੀਗੜ੍ਹ ਦੀ ਪੁਲਿਸ ਬਹੁਤ ਵਧੀਆ ਹੈ, ਇਹੋ ਜਿਹੇ ਬੰਦਿਆਂ ਨੇ ਖਰਾਬ ਕਰ ਰੱਖੀ ਹੈ, ਇਹੋ ਜਿਹੇ ਬੰਦਿਆਂ ਨੂੰ ਡਿਸਮਿਸ ਕਰੋ, ਡਿਪਾਰਟਮੈਂਟ ਤੋਂ ਬਾਹਰ ਕੱਢੋ, ਜੋ ਕਿ ਤੁਹਾਡਾ ਡਿਪਾਰਟਮੈਂਟ ਵੀ ਬਚਿਆ ਰਹੇ ਤੇ ਆਮ ਦੁਨੀਆ ਵੀ ਬਚੀ ਰਹੇ।
ਜੀ। ਜੀ। ਜੀ ਬਿਲਕੁਲ, ਧੰਨਵਾਦ। ਤਾਂ ਅ, ਸੈਕਟਰ ਸਤਾਰਾਂ ਦੇ ਥਾਣੇ ਦੇ ਬਾਹਰ ਇਸ ਵੇਲੇ ਅਸੀਂ ਖੜੇ ਹਾਂ, ਜਿੱਥੇ ਇਹ ਸਾਰਾ ਮੈਟਰ ਤੁਹਾਨੂੰ ਅਸੀਂ ਤੁਹਾਡੇ ਰੂਬਰੂ ਕੀਤਾ ਕਿ ਕਿਵੇਂ ਇੱਕ ਨੌਜਵਾਨ ਉੱਤੇ ਤਸ਼ੱਦਦ ਕੀਤਾ ਗਿਆ, ਉਸ ਨੂੰ ਅ, ਉਸਦੇ ਕੇਸਾਂ ਦੇ ਵਿੱਚ ਥੁੱਕ ਕੇ ਫਿਰ ਚੈਲੰਜ ਵੀ ਕੀਤਾ ਗਿਆ ਕਿ ਲੈ ਅਸੀਂ ਆਪਣਾ ਕੰਮ ਕਰਤਾ, ਤੁਹਾਡੇ ਤੋਂ ਜੋ ਹੁੰਦਾ ਹੈ, ਕਰ ਲਓ। ਤਾਂ ਇਹ ਸਾਰਾ ਮਸਲਾ ਬਹੁਤ ਸਾਰੇ ਸਵਾਲ ਖੜੇ ਕਰਦਾ ਹੈ ਕਿ ਕੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਦੇ ਵਿੱਚ ਹੀ ਪੰਜਾਬੀਆਂ ਨੂੰ ਇਸ ਵੇਲੇ ਸੇਫ ਮਹਿਸੂਸ ਨਹੀਂ ਹੁੰਦਾ? ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਵਿਚਾਰ ਰੱਖ ਸਕਦੇ ਹੋ। ਧੰਨਵਾਦ।